ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਮੈਂ ਬਲੌਗ ਕਰਿਆ ਦੁਪਹਿਰੇ ਸਟਾਰਟ, ਕਿਉਂਕਿ ਅੱਜ ਮੈਂ ਫਟਾਫਟ ਕਰਨ ਲੱਗੀ ਹਾਂ ਆਪਣਾ ਸੂਟ ਸਟਿਚਿੰਗ, ਕਿਉਂਕਿ ਮੈਨੇ ਜਾਣਾ ਅੱਜ ਸਪੈਸ਼ਲ ਜਗ੍ਹਾ ਤੇ, ਹਨਾ, ਜਿੱਥੇ ਮਤਲਬ ਕਿ ਕੁੜੀਆਂ ਨੂੰ ਵੱਧ ਜਾਣ ਦਾ ਚਾਅ ਵਾਲਾ ਹੁੰਦਾ, ਸ਼ੌਂਕ ਹੁੰਦਾ ਜਾਣ, ਜਿੱਥੇ ਕੁੜੀਆਂ ਦਾ ਵੱਧ ਜੀਅ ਲੱਗਦਾ, ਉਹ ਜਗ੍ਹਾ ਚੱਲੀ ਆ ਮੈਂ ਵੀ ਅੱਜ। ਲੋ ਜੀ, ਇੱਧਰੋਂ ਸੂਟ ਸਟਿਚਿੰਗ ਆਪਣਾ ਹੋ ਗਿਆ, ਤਰਪਾਈ ਕਰਨਾ ਕਮੀਜ਼ ਭੇਜ ਦਿੱਤਾ ਸੀ ਤੇ ਬਾਟਮ ਵਗੈਰਾ ਮੈਂ ਬਣਾ ਲਈ ਸੀ। ਤੇ ਫਿਰ ਬੱਚੇ ਆਏ ਸੀ ਸਕੂਲ ਤੋਂ, ਉਹਨਾਂ ਨੂੰ ਰੋਟੀ ਵਗੈਰਾ ਦੇ ਕੇ ਫਿਰ ਮੈਂ ਲੱਗ ਗਈ ਸੀ ਕੱਪੜੇ ਵਗੈਰਾ ਸਾਂਭਣ, ਤੇ ਕੱਪੜੇ ਸਾਂਭ ਕੇ ਫਿਰ ਮੈਂ ਲੱਗ ਗਈ ਸੀ ਭਾਂਡੇ ਮਾਂਜਣ। ਤੇ ਫਿਰ ਮੈਂ ਲੱਗ ਗਈ ਸੀ ਇਸ ਤੋਂ ਬਾਅਦ ਜੀ ਫਟਾਫਟ ਝਾੜੂ ਕੱਢਣ। ਇਹ ਸੀ 3, 3:15 ਦਾ ਟਾਈਮ ਸੀ ਤੇ ਮੈਂ ਕਿਹਾ ਚੱਲ ਝਾੜੂ ਵੀ ਮੈਂ ਕੱਢ ਦਿੰਦੀ ਹਾਂ। ਤੇ ਅੰਦਰੋਂ ਬੈੱਡ ਦੀ ਸੈਟਿੰਗ ਵਗੈਰਾ ਕਰਕੇ ਫਿਰ ਮੈਂ ਲੱਗ ਗਈ ਸੀ ਜੀ ਸਾਰੇ ਕਿਤੇ ਝਾੜੂ ਮੇਰਾ ਕਮਰੇ ਚੋਂ ਨਿਕਲਿਆ ਹੋਇਆ ਸੀ। ਮੈਂ ਮੱਖੀਆਂ ਬਾਹਰੇ ਭਜਾਉਣ ਲੱਗੀ, ਮੱਖੀਆਂ ਬਹੁਤ ਜ਼ਿਆਦਾ ਮਤਲਬ ਕਿ ਹੈਗੇ ਸੀ ਕਮਰੇ ਦੇ ਅੰਦਰ। ਮੈਂ ਕਿਹਾ ਚੱਲ ਮੱਖੀਆਂ ਬਾਹਰੇ ਕੱਢ ਕੇ ਫਿਰ ਮੈਂ ਇੱਥੇ ਲਗਾਉਂਗੀ ਪੋਚਾ। ਤੇ ਲੋ ਜੀ, ਸਾਰਾ ਆਪਣਾ ਫਟਾਫਟ ਮੈਂ ਲੱਗੀ ਪਈ ਸੀ ਫਟਾਫਟ ਨਿਬੇੜ ਲਾਂ। ਤੇ ਲੋ ਜੀ, ਇੱਧਰ ਆ ਗਏ ਸੀ ਫਿਰ ਸਰਦਾਰ ਜੀ, ਸਰਦਾਰ ਜੀ ਹੋ ਗਏ ਸੀ ਤਿਆਰ ਤੇ ਮੈਂ ਵੀ ਤਿਆਰ ਹੋਣ ਲੱਗ ਗਈ ਸੀ। ਜੀ ਤਾਂ ਪਹਿਲਾਂ ਤਿਆਰ ਹੋ ਗਏ ਸੀ, ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀ ਕਿਉਂਕਿ ਕਮੀਜ਼ ਤਰਪਾਈ ਕਰਕੇ ਨਹੀਂ ਸੀ ਆਇਆ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸ਼ਾਮ ਦਾ ਟਾਈਮ ਹੈ, ਤਿਆਰ ਆਪਾਂ ਹੋ ਚੁੱਕੇ ਹਾਂ। ਤੇ ਦੇਖੋ ਜੀ, ਆਹ ਸੂਟ ਸਟਿਚ ਕੀਤਾ ਮੈਨੇ ਤੇ ਸੂਟ ਵੀ ਬਹੁਤ ਘੈਂਟ ਬਣਿਆ, ਤੁਹਾਨੂੰ ਨੀਚੇ ਤੱਕ ਦਿਖਾਉਂਦੇ ਆ। ਤੇ ਲੋ ਜੀ, ਤਿਆਰ ਆਪਾਂ ਹੋ ਗਏ, ਸਰਦਾਰ ਜੀ ਚਲੇ ਗਏ ਬਾਹਰੇ ਤੇ ਆਪਾਂ ਚੱਲਦੇ ਹਾਂ ਜੀ ਜਿੱਥੇ ਚੱਲਦੇ ਹਾਂ, ਮਤਲਬ ਕਿ ਜਿੱਥੇ ਜਾਂਦੇ ਹਾਂ, ਤੁਹਾਨੂੰ ਬਾਕੀ ਉੱਥੇ ਜਾ ਕੇ ਹੀ ਦੱਸਾਂਗੇ ਕਿੱਥੇ ਜਾ ਰਹੇ ਹਾਂ ਅਸੀਂ ਤੇ ਸਪੈਸ਼ਲ ਜਾ ਰਹੇ ਹਾਂ। ਤੇ ਚਲੋ ਜੀ, ਹੁਣ ਚੱਲਦੇ, ਸਾਰੇ ਕੰਮ ਇਹਨੇ ਕਰ ਲਏ ਨੇ ਫਟਾਫਟ, ਸਫਾਈ ਵਗੈਰਾ ਸਾਰੀ ਕਰ ਦਿੱਤੀ ਆ। ਤੇ ਚਲੋ ਜੀ, ਚੱਲਦੇ ਆਪਾਂ ਫਿਰ ਗੱਡੀ 'ਚ ਗੱਲ ਕਰਦੇ ਹਾਂ।
ਲੋ ਜੀ, ਤਿਆਰ ਹੋ ਕੇ ਮੈਂ ਆ ਗਈ ਸੀ। ਸਰਦਾਰ ਜੀ ਗੱਡੀ 'ਚ ਵੇਟ ਕਰਦੇ ਸੀ ਮੇਰਾ ਤੇ ਮੈਂ ਕਿਹਾ, ਸਰਦਾਰ ਜੀ ਕਹਿੰਦੇ ਲੇਟ ਨਾ ਹੋ ਜਾਈਂ, ਵੀ ਚਲੋ ਚੱਲਦੇ ਆ ਫਟਾਫਟ, ਕਿਉਂਕਿ ਅਸੀਂ ਨੇ ਇੱਕ ਜਗ੍ਹਾ ਤੇ ਪਹਿਲਾਂ ਰੁਕਣਾ ਸੀ। ਤੇ ਲੋ ਜੀ, ਮੈਂ ਵੀ ਗੱਡੀ 'ਚ ਬੈਠ ਚੁੱਕੀ ਹਾਂ। ਬੈਠਦੀ ਇੱਧਰ ਪਾਪਾ ਜੀ ਲੱਗੇ ਪਏ ਸੀ ਘਾਹ ਵਗੈਰਾ ਪੱਟਣ।
ਬੀਬੀ ਨੂੰ ਬਾਏ ਕਰ ਦੇ। ਚੰਗਾ ਬੀਬੀ, ਚੰਗਾ। ਪਹਿਲਾਂ ਪਾਤੜਾਂ ਜਾਵਾਂਗੇ ਰਿੰਪਲ ਕੇ।
ਇੱਧਰ ਕਰ।
ਚੰਗਾ ਬੀਬੀ, ਰਾਹ ਸੁਣ।
ਇੱਧਰ ਕਰਦੇ ਸੀ ਮੋਹਣੀ।
ਲੋ ਜੀ, ਤਿਆਰ ਹੋ ਗਏ ਨੇ ਸਾਰੇ ਜਣੇ। ਇੱਧਰ ਦੇਖੋ, ਸਰਦਾਰ ਜੀ ਨੇ ਪਾਇਆ ਚਿੱਟਾ ਕੁੜਤਾ ਪਜਾਮਾ, ਮਰਜੈਂਟਾ ਪੱਗ। ਹੈਲੋ ਹਾਈ ਤਾਂ ਕਰਦੇ ਕਰੋ ਜੀ।
ਹੈਲੋ ਕਹਿ ਤਾਂ ਦਿੱਤਾ।
ਇੱਧਰ ਬੈਠਾ ਮਨਿੰਦਰ ਤੇ ਅੱਗੇ ਬੈਠਾ ਗੁਰਸਿਮਰਨ।
ਹੈਲੋ।
ਉਹ ਵੀ ਕਰਦੇ ਪੁੱਤ ਮਨਿੰਦਰ।
ਸਲੂਟ ਆ ਬਾਈ ਜੀ।
ਸਲੂਟ ਕਹਿੰਦਾ ਮਨਿੰਦਰ। ਤੇ ਸਰਦਾਰ ਜੀ ਨੂੰ ਪੁੱਛਦੇ ਆ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਜੀ ਸਹੁਰੇ ਜਾਣ ਦਾ?
ਜਿਵੇਂ ਤੈਨੂੰ ਹੁੰਦਾ।
ਸਹੁਰੇ ਘਰ ਜਾਣ ਦਾ ਕਿੱਦਾਂ ਦਾ ਲੱਗਦਾ?
ਤੈਨੂੰ ਪਤਾ ਹੀ ਆ।
ਹੈਂ, ਦੱਸੋ।
ਹਾਂ।
ਕਿੱਦਾਂ ਦਾ ਮਹਿਸੂਸ ਹੁੰਦਾ ਸਾਰੇ ਆ?
ਮੈਨੂੰ ਤਾਂ ਜਿਹੜਾ ਹੋਣਾ ਹੋਣਾ, ਤੈਨੂੰ ਜ਼ਿਆਦਾ ਹੁੰਦਾ ਉਹਦੇ ਪਿੰਡ ਜਾਣ ਦਾ।
ਮੈਨੂੰ ਤਾਂ ਹੋਣਾ ਹੀ ਆ, ਮੈਂ ਤਾਂ ਪੇਕੇ ਘਰ ਜਾਂਦੀ ਆ। ਤੇ ਹਾਂਜੀ, ਤੁਹਾਨੂੰ ਕੰਮ 'ਚ ਨਾ ਅੱਜ ਸੁਰਤੀ ਰੱਖੋ, ਅੱਜ ਤਾਂ ਬਸ ਐਂ ਰੱਖੋ, ਬਸ ਆਪਾਂ ਨੇ ਇੰਜੋਏ ਕਰਨਾ।
ਮੈਨੂੰ ਤਾਂ ਕੰਮ ਹੀ ਦਿਖੀ ਜਾਂਦੇ ਨੇ।
ਮਸਾ ਜੀ ਇੱਕ ਦਿਨ ਵਾਸਤੇ ਟਾਈਮ ਕੱਢਿਆ ਆਪਾਂ ਨੇ। ਤੇ ਲੋ ਜੀ, ਆਪਾਂ ਚੱਲਦੇ ਆਂ ਪੇਕੇ ਘਰ। ਮੈਂ ਆਪਣੇ ਪੇਕੇ ਘਰ ਜਾ ਰਹੀ ਆ। ਮੈਂ ਕਿਹਾ ਚੱਲ ਅੱਜ ਦਾ ਦਿਨ ਆਪਾਂ ਜਾ ਰਹੇ ਹਾਂ, ਰਾਤ ਰਹਾਂਗੇ ਇੱਕ ਹਨਾ। ਬਹੁਤ ਟਾਈਮ ਹੋ ਗਿਆ ਸੀ ਗਿਆ ਨੂੰ ਤੇ ਫਰਵਰੀ ਦੇ ਵਿੱਚ ਗਏ ਸੀ, ਉਦੋਂ ਵੀ ਅਸੀਂ ਬਸ ਕਾਹਲੀ ਕਾਹਲੀ ਦੇ ਵਿੱਚ ਮੁੜੇ ਸੀ, 2 ਕੁ ਘੰਟੇ ਠਹਿਰੇ ਸੀ। ਤੇ ਐਤਕੀ ਜਾਂਦੇ ਆਪਾਂ, ਪਹਿਲਾਂ ਤਾਂ ਆਪਾਂ ਖੜਾਂਗੇ, ਮਾਸੀ ਜੀ ਦੀ ਲੜਕੀ ਆ ਪਾਤੜਾਂ, ਉੱਥੇ ਖੜਾਂਗੇ ਤੇ ਉਹਨਾਂ ਦੇ ਘਰ ਜਾਵਾਂਗੇ, ਉਹਨਾਂ ਨਾਲ ਤੁਹਾਨੂੰ ਮਿਲਾਵਾਂਗੇ।
ਲਓ ਜੀ, ਪਹੁੰਚ ਚੁੱਕੇ ਆਪਾਂ। ਮੇਰੀ ਮਾਸੀ ਜੀ ਦੀ ਲੜਕੀ ਹੈ ਜਿੱਥੇ ਉੱਥੇ, ਤੇ ਇਹ ਹੈਗੇ ਨੇ ਮੇਰੀ ਮਾਸੀ ਦੀ ਲੜਕੀ ਤੇ ਨਾਲ ਹੈਗੀ ਆ ਬੇਟੀ ਤੇ ਨਾਲ ਹੈਗਾ ਮੇਰੀ ਮਾਸੀ ਜੀ ਦਾ ਬੇਟਾ।
ਕੁੜੀ ਮਿਲਣੀ ਆਇਆ ਸੀ ਜਾਂ ਅੱਜ ਉਹਦੇ ਇੱਧਰ
ਤੇ ਲਓ ਜੀ, ਤੁਹਾਨੂੰ ਘਰ ਦਿਖਾਉਂਦੇ ਹਾਂ ਹੁਣ ਅੰਦਰ ਜਾ ਕੇ। ਤੇ ਕਹਿੰਦੇ ਅਸੀਂ ਕਦੋਂ ਦਾ ਵੇਟ ਕਰ ਰਹੇ ਸੀ, ਪਹਿਲਾਂ ਤਾਂ ਸਾਨੂੰ ਰਸਤਾ ਨਹੀਂ ਸੀ ਪਤਾ ਲੱਗਿਆ।
ਆਇਆ ਉਹ ਕੰਮ ਕਰ ਠੀਕ ਆ?
ਨਹੀਂ ਹਾਂ।
ਡੈਡੀ ਤੇਰੇ ਠੀਕ ਨੇ?
ਨਹੀਂ ਹਾਂ,
ਠੀਕ ਆ। ਬੱਚੇ?
ਹਾਂ ਵੀ ਠੀਕ ਨੇ।
ਪੜ੍ਹਾਈ ਕਿਵੇਂ ਚੱਲਦੀ ਆ ਉਹਨਾਂ?
ਪੜ੍ਹਾਈ ਲੱਗੇ
ਸਤਿ ਸ਼੍ਰੀ ਅਕਾਲ ਪੁੱਤ।
ਚੱਲ ਵਧੀਆ।
ਟਿਊਸ਼ਨ ਤੋਂ ਆਇਆ ਮੈਨੂੰ ਲੱਗਦਾ ਹਨਾ?
ਹਾਂ, ਅਸੀਂ ਆ ਮਨਿੰਦਰ ਵਾਂਗੂ ਤੁਰਦਾ ਨਾ।
ਜੈਵੀ ਮਨਿੰਦਰ ਆ।
ਤੈਨੂੰ ਵੀ ਤੁਰਦਾ ਪਤਾ ਜਮੀ।
ਹਾਂ ਹਾਂ।
ਟਿਊਸ਼ਨ ਤੇ ਗਿਆ ਸੀਗਾ।
ਚੱਕ ਵੀ ਚੱਕ ਵੀ।
ਜੀਜਾ ਹੀ ਕੰਮ ਤੇ ਨੇ ਨਿੰਮਲ?
ਹਾਂ, ਕਹਿੰਦੇ ਉਹਨਾਂ ਨੂੰ ਉਰੀ ਰੱਖ ਲਈ। ਮੈਂ ਕਿਹਾ ਮੈਂ ਤੁਸੀਂ ਆ ਜਾਓ। ਕਹਿੰਦਾ ਉਹਨਾਂ ਨੂੰ ਕਹਿੰਦੇ ਰਾਤ ਰਹਿ ਲੈਣਗੇ।
ਅੱਛਾ, ਰਾਤ ਬਈ ਕਦੋਂ ਸਾਨੂੰ ਉਹ ਵੀ ਉਡੀਕਦੇ ਨੇ।
ਅੱਛਾ।
ਇਹ ਕਿੰਨੇ ਚਿਰ ਦੇ ਕਹਿੰਦੇ ਨੇ?
ਲਓ ਜੀ, ਆ ਗਏ ਆਪਾਂ ਉੱਪਰ। ਚਾਹ ਪਾਣੀ ਆਪਾਂ ਨੇ ਪੀ ਲਿਆ। ਤੇ ਇਹ ਹੋ ਗਿਆ ਉੱਪਰ ਵਾਲਾ ਕਮਰਾ। ਇੱਧਰ ਲਾਏ ਹੋਏ ਨੇ ਬੈੱਡ, ਇੱਧਰ ਲਾਈ ਹੋਈ LCD ਤੇ ਉਹ ਲੱਗੀ ਹੋਈ ਹੈ ਜੀਜਾ ਜੀ ਦੀ ਫੋਟੋ। ਆ ਜੀਜਾ ਜੀ ਦੀ ਫੋਟੋ ਲੱਗੀ ਹੋਈ ਆ ਤੇ ਇੱਧਰ ਲੱਗੀ ਹੋਈਆਂ ਨੇ ਫੋਟੋ।
ਕੀ?
ਕੀ ਹੋ ਗਿਆ?
ਕਹਿੰਦੀ ਜੀਜਾ ਖੜਾ ਵਾ। ਕਿਹੜਾ ਜੀਜਾ?
ਜਾ।
ਤੇਰੀ ਜੁੱਤੀ ਦੇਖ ਕੇ ਮੈਂ ਪਤਾ ਨਹੀਂ ਕੌਣ ਖੜਾ ਵਾ, ਕੌਣ ਖੜਾ ਹੈ।
ਹਾਂ ਹਾਂ,
ਅਲਮਾਰੀ ਵਧੀਆ ਬਣ ਗਈ ਹੈ ਨਾ?
ਵਧੀਆ, ਕੱਪੜੇ ਰੱਖੇ ਜਾਂਦੇ ਨੇ ਵਧੀਆ।
ਹਾਂ, ਬਹੁਤ ਸੋਹਣੀ ਅਲਮਾਰੀ ਬਣੀ ਹੋਈ ਆ।
ਉਦੋਂ ਬਸ ਇੰਨੀ ਕੁ ਤੱਕ ਛੱਡ ਗਏ ਇਧਰੋਂ ਇਹ।
ਕਿਵੇਂ?
ਤੇ ਗਾਹਾਂ ਵਧਾਉਣਾ ਦੀ ਲੈਂਟਰ ਥੋੜਾ ਜਿਹਾ ਹੋਰ।
ਇਹ ਵੀ ਬਣਵਾਈ ਆ ਡਿੰਪਲ?
ਹਾਂ।
ਬਹੁਤ ਸੋਹਣੀ। ਕਿੰਨੇ ਚ ਬਣ ਗਈ ਇਹ?
ਪਤਾ ਨਹੀਂ, ਸਾਰਾ ਹੀ ਪੂਰਾ ਸਾਰਾ ਇਹ ਤਾਂ ਨਿਕਲ ਗਿਆ ਸੀ।
ਇਹਦਾ ਇੱਕ ਹੈਂਡਲ ਰਿਹਾ ਹੋਇਆ ਇੱਥੋਂ। ਤੇ ਆ ਹੋ ਗਿਆ ਡਰੈਸਿੰਗ ਟੇਬਲ, ਵਿਆਹ ਵਾਲਾ ਡਰੈਸਿੰਗ ਟੇਬਲ ਹੈ ਇਹ ਡਿੰਪਲ ਦਾ, ਬਿੰਦਰ ਲਵ ਡਿੰਪਲ। ਇੱਧਰ ਆ ਗਏ ਆਪਾਂ ਬਾਹਰ।
ਸਾਰਾ ਦੇਖਣਾ ਜੀ ਖਾ ਦੇ ਖੇਡਣਾ ਕੱਢਣਾ।
ਹਾਂ, ਉਦੋਂ ਪਹਿਲਾਂ ਇਹਨਾਂ ਨੇ ਜਗ੍ਹਾ ਨਹੀਂ ਬਣਾਈ ਹੋਈ ਸੀ ਇਹ। ਇਹ ਨਾਲ ਲੱਗਦੀ।
ਲੈ ਵੀ ਗੋਲਡੀ ਵੀ ਆ ਗਿਆ ਵਲੌਗ ਦੇ ਵਿੱਚ। ਦੇਖ ਲਈ ਗੋਲਡੀ ਵਲੌਗ ਘਰੇ ਆ ਕੇ। ਸ਼ਾਮ ਨੂੰ ਇਹ ਪੈ ਜਾਊਗਾ। ਤੇ ਲੋ ਜੀ, ਆ ਗਏ ਸੀ ਆਪਾਂ ਨੀਚੇ। ਇੱਧਰ ਹੈਗੀ ਹੈ ਜੀ ਕਿਚਨ। ਕਿਚਨ ਵੀ ਬਹੁਤ ਸੋਹਣੀ ਤਿਆਰ ਕੀਤੀ ਆ ਤੇ ਹਲੇ ਚਿਮਨੀ ਵਗੈਰਾ ਲਾਉਣ ਵਾਲੀ ਆ। ਤੇ ਬਾਕੀ ਸਾਰੇ ਮਤਲਬ ਕਿ ਬਹੁਤ ਸੋਹਣੀ ਕਿਚਨ ਤਿਆਰ ਕੀਤੀ ਹੋਈ ਆ ਬਾਕੀ। ਤੇ ਇਹ ਹੈਗਾ ਲੌਬੀ। ਲੌਬੀ ਵੀ ਬਹੁਤ ਵਧੀਆ ਤਿਆਰ ਕੀਤੀ ਹੋਈ ਹੈ ਤੇ ਸੋਫੇ ਵਗੈਰਾ ਪੂਰੇ ਵਧੀਆ ਘੈਂਟ ਬਣੇ ਹੋਏ ਨੇ ਮਤਲਬ ਕਿ। ਤੇ ਲੋ ਜੀ, ਚੱਲਦੇ ਹਾਂ ਹੁਣ ਤੁਹਾਨੂੰ ਕਮਰੇ 'ਚ ਲੈ ਕੇ। ਤੇ ਇੱਧਰ ਹੈਗਾ ਕਮਰਾ ਤੇ ਬਹੁਤ ਸੋਹਣਾ ਮਤਲਬ ਕਿ ਰੂਮ ਵਗੈਰਾ ਸਾਰਾ, ਬੈੱਡ ਵਗੈਰਾ ਪੂਰੇ ਵਧੀਆ, ਸਾਰਾ ਚੀਜ਼ ਪੂਰਾ ਮਤਲਬ ਕਿ ਹਰ ਇੱਕ ਚੀਜ਼ ਪੂਰੇ ਵਧੀਆ ਤਿਆਰ ਕਰਵਾ ਲਈ ਹੈ। ਕੱਪਬੋਰਡ ਵਗੈਰਾ ਸਾਰੇ ਪੂਰੇ ਵਧੀਆ ਬਣਾਏ ਹੋਏ ਨੇ। ਤੇ ਬਾਕੀ ਨਾਲ ਲੱਗਵਾਂ ਕਮਰਾ ਤੁਹਾਨੂੰ ਦਿਖਾਈ ਦਿੱਤਾ ਸੀ ਉੱਪਰੋਂ ਵਗੈਰਾ ਸਾਰਾ। ਤੇ ਲੋ ਜੀ, ਹੁਣ ਸਾਡੀ ਹੈਗੀ ਜਾਣ ਦੀ ਤਿਆਰੀ।
ਸਾਡੇ ਬੰਦੇ ਕਹਿੰਦੇ ਠੀਕ ਹੈ ਗੋਲੀ ਵੀਰੇ, ਸ਼ਾਮ ਨੂੰ ਦੇਖ ਕੱਢੋ ਮੈਂ ਚੰਗਾ ਨਹੀਂ, ਸਵੇਰੇ ਇੱਕ ਟਾਈਮ ਜ਼ਰੂਰ ਆਵਾਂਗੇ। ਚੰਗਾ ਪੁੱਤ, ਚੰਗਾ ਬਾਈ।
ਚੰਗੀ।
ਆ ਕੱਪੜੇ ਦਾ ਚੱਕ ਡਿੰਪਲ।
ਮੈਂ ਕਿਹੜਾ।
ਉਹ ਭਾਈ ਤੂੰ ਰੱਖ ਲੈ ਕੱਪੜੇ ਕੁੱਪੜੇ ਮੈਂ ਕੱਪੜਿਆਂ ਨੂੰ ਰੱਖ ਵਧੀਆ। ਇਹਦਾ ਕੰਮ ਹੀ ਰਹਿੰਦਾ ਰੰਗ ਰੁੰਗ ਦੇ ਚੱਲ ਹੌਲੀ ਹੌਲੀ ਹੋਊਗਾ।
ਉਦੋਂ ਪਹਿਲਾਂ ਕਰਾ ਲਿਆ ਨਾ ਲੱਕੜ ਦਾ।
ਕਹਿ ਨਾ ਹਨਾ।
ਇਹ ਗੇਟ ਵਿੱਚ ਦੀ ਲੰਘਿਆ ਕਰੋ।
ਮੇਰੀ ਮਾਮੀ ਨੇ ਨਾ ਉੱਥੇ ਬਾਗੇ ਹਨਾ, ਮੇਰੇ ਭਾਈ ਹੀਲ ਵਾਲੇ ਸੈਂਡਲ ਪਾਏ ਤੋਂ ਵਿੱਚ ਹਨਾ। ਲੋ ਜੀ, ਹੁਣ ਚੱਲਦੇ ਹਾਂ ਆਪਾਂ ਪੇਕੇ ਘਰ। ਤੇ ਇਹ ਹੈਗਾ ਸੀ ਮੇਰੀ ਮਾਸੀ ਜੀ ਦੀ ਲੜਕੀ ਦਾ ਘਰ ਤੇ ਬਹੁਤ ਸੋਹਣਾ ਘਰ ਬਣਾਇਆ। ਤੇ ਨਾਲ ਹੀ ਮਾਸੀ ਦੇ ਬੇਟੇ ਨੂੰ ਮਿਲਣੇ ਇਹ ਆਏ ਬੇਟਾ, ਮਾਸੀ ਦਾ ਬੇਟਾ ਜੋ ਗੋਲਡੀ ਹੈ, ਇਹ ਆਇਆ ਸੀ ਏਸੀ ਦੀ ਰਿਪੇਅਰ ਕਰਨ। ਚਲੋ ਇਹਨੂੰ ਵੀ ਮਿਲ ਤੋਂ। ਤੇ ਇਸ ਦਾ ਅਗਲਾ ਪਾਰਟ ਆਊਗਾ ਜੀ ਕੱਲ੍ਹ ਨੂੰ, ਤੇ ਕੱਲ੍ਹ ਨੂੰ ਜ਼ਰੂਰ ਦੇਖਣਾ।